ਕਿਸਾਨ ਜਥੇਬੰਦੀਆਂ ਅਤੇ ਕੇਂਦਰ ਸਰਕਾਰ ਵਿਚਕਾਰ ਮੀਟਿੰਗਾਂ ਦਾ ਦੌਰ جاری ਹੈ ਚੌਥੀ ਮੀਟਿੰਗ ਕੱਲ ਦੇਰ ਰਾਤ ਤੱਕ ਚੱਲੀ ਹੈ ਤੇ ਉਸ 'ਚ ਕਈ ਤਰ੍ਹਾਂ ਦੀ ਚਰਚਾ ਜਿਹੜੀ ਹੋਈ ਹੈ ਜੇ ਗੱਲ ਕਿਸੇ ਸਿਰੇ ਨਹੀਂ ਲੱਗੀ ਤੇ ਹੁਣ ਮੀਟਿੰਗ ਤੋਂ ਬਾਅਦ ਜਿਹੜੇ ਸ਼ੰਭੂ ਬਾਰਡਰ ਤੇ ਕਿਸਾਨ ਬੈਠੇ ਹੋਏ ਨੇ ਬਹੁਤ ਵੱਡੀ ਗਿਣਤੀ ਜਿੱਥੇ ਕਿਸਾਨ ਬੈਠੇ ਨੇ ਉਹਨਾਂ ਦਾ ਕੀ ਉਸਤੇ ਕਹਿਣਾ ਹੈ ਤੇ ਉਹ ਕਿਵੇਂ ਦੇਖ ਰਹੇ ਨੇ ਜੋ ਹੁਣ ਤੱਕ ਜਿੰਨੀ ਵੀ ਗੱਲਬਾਤ ਹੋਈ ਹੈ ਤੇ ਜੋ ਕਿਸਾਨ ਆਗੂਆਂ ਨੇ ਕਿਹਾ ਹੈ ਅਗਲੇ ਐਲਾਨ ਬਾਰੇ ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ 21 ਤਰੀਕ ਨੂੰ ਅਸੀਂ ਦਿੱਲੀ ਕੂਚ ਕਰਾਂਗੇ 21 ਤਰੀਕ ਤੱਕ ਦਾ ਸਮਾਂ ਜਿਹੜਾ ਹੈਗਾ ਜੇ ਉਸ ਤੋਂ ਪਹਿਲਾਂ ਸਰਕਾਰ ਸਾਡੀਆਂ ਗੱਲਾਂ ਮੰਨਦੀ ਹੈ ਸਾਡੀਆਂ ਮੰਗਾਂ ਤੇ ਰਾਜ਼ੀ ਹੁੰਦੀ ਹੈ ਤਾਂ ਫਿਰ ਅਸੀਂ ਜਿਹੜਾ ਹੈਗਾ ਅਸੀਂ ਸ਼ਾਂਤਮਈ ਤਰੀਕੇ ਨਾਲ ਜਿਵੇਂ ਬੈਠੇ ਆ ਤੇ ਉਸੇ ਤਰੀਕੇ ਨਾਲ ਇੱਥੋਂ ਵਾਪਸ ਜਿਹੜੇ ਆ ਉਹ ਮੁੜਾਂਗੇ ਤੇ ਸਾਨੂੰ ਦਿੱਲੀ ਕੂਚ ਕਰਨ ਦੀ ਲੋੜ ਨਹੀਂ ਪਰ ਜੇਕਰ ਨਹੀਂ ਸਹਿਮਤੀ ਬਣਦੀ ਫਿਰ ਅਸੀਂ ਮਜਬੂਰਨ 21 ਤਰੀਕ ਨੂੰ ਦਿੱਲੀ ਕੂਚ ਕਰਾਂਗੇ ਸੋ ਨੌਜਵਾਨ ਹੋਣ ਚਾਹੇ ਬਜ਼ੁਰਗ ਹੋਣ ਉਹ ਕੀ ਕਹਿਣੇ ਕਹਿ ਰਹੇ ਨੇ ਜੋ ਕੁਝ ਮੀਟਿੰਗਾਂ ਦੇ ਵਿੱਚ ਹੋ ਰਿਹਾ ਤੇ ਜੋ ਅਗਲੀ ਰੂਪਰੇਖਾ ਕਿਸ ਕਿਸਾਨ ਅੰਦੋਲਨ ਦੀ ਬਣ ਰਹੀ ਹੈ ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਆਂ ਭਾਈ ਮੇਰਾ ਨਾਮ ਗਗਨਦੀਪਾ ਤੇ ਮੈਂ ਪੰਜਾਬ ਯੂਨੀਵਰਸਿਟੀ 'ਚ ਪੜ੍ਹਦਾ ਤੇ ਉੱਥੇ ਆਪਣੀ ਜਥੇਬੰਦੀ ਹੈ ਸਟੂਡੈਂਟਸ ਫਾਰ ਸੋਸਾਇਟੀ ਤੇ ਜਿਵੇਂ ਕੱਲ ਦੀ ਮੀਟਿੰਗ ਹੋਈ ਆ ਕੇਂਦਰ ਸਰਕਾਰ ਤੇ ਪ੍ਰੈਸ਼ਰ ਤਾਂ ਹੈਗਾ ਵੀ ਉਹ ਲਗਾਤਾਰ ਮੀਟਿੰਗਾਂ ਸਾਧ ਰਹੇ ਆ ਨਾ ਮੀਟਿੰਗ 'ਚ ਕੁਝ ਥੋੜਾ ਬਹੁਤ ਤਾਂ ਦਿਨ ਨੂੰ ਮੰਗਦੇ ਜਿਵੇਂ ਕੱਲ ਦੀ ਮੀਟਿੰਗ ਜਿੱਥੇ ਉਹਨਾਂ ਨੇ ਮਿੱਠੀ ਬੁਲੀ ਹੋਰ ਲਿਆਂਦੀ ਨਾ ਵੀ 5 ਫਸਲਾਂ ਤੇ 5 ਸਾਲਾਂ ਲਈ ਐਮਐਸਪੀ ਦੇਵਾ ਪਰ ਵੀ ਪੰਜ ਫਸਲਾਂ ਤੋਂ ਬਣਾ ਬਾਟੀ ਫਸਲਾਂ ਤੇ ਕਿਉਂ ਨਹੀਂ ਐਮਐਸਪੀ? ਜਾਂ ਵੀ ਪੰਜ ਸਾਲਾਂ ਲਈ ਹੀ ਕਿਉਂ? ਪੰਜ ਸਾਲਾਂ ਲਈ ਅਸੀਂ ਫੇਰ ਫੇਰ ਦਿੱਲੀ ਜਾਵਾਂਗੇ ਹਨ। ਇਹ ਤਾਂ ਸਾਡਾ ਮਤਲਬ ਰੈਗੂਲਰ ਜਿਹਾ ਇੱਕ ਕੰਮ ਬਣ ਗਿਆ। ਰੋਲਾ ਇਹ ਆ ਵੀ ਸਾਨੂੰ ਪੱਕਾ ਕਾਨੂੰਨ ਸਾਰੀਆਂ ਫਸਲਾਂ ਤੇ ਗਾਰੰਟੀ ਮਿਲੇ। ਬਾਕੀ ਉਹ ਕਹਿੰਦੇ ਕੰਟਰੈਕਟ ਹੋਊਗਾ। ਕੰਟਰੈਕਟ 'ਚ ਹੁਣ ਪਤਾ ਨਹੀਂ ਕੀ ਕੁਝ ਲਿਖਣਗੇ। ਉਹ ਚ ਕੁਆਲਿਟੀ ਜੈੱਕ ਮੈਜ਼ਰ ਹੋਰ ਪਤਾ ਨਹੀਂ ਕੀ ਕੁਝ। ਉਹ ਕੰਟਰੈਕਟ ਜਦੋਂ ਹੋਣ ਲੱਗੇ, ਕੰਟਰੈਕਟ 'ਚ ਫਿਰ ਦੋਨੋਂ ਪਾਸੋਂ ਸ਼ਰਤਾਂ ਹੁੰਦੀਆਂ। ਉੱਚਦਾ ਹੋ ਸਕਦਾ ਕਿਸਾਨ ਨੂੰ ਵੀ ਤੰਗੀ ਹੋਵੇ ਤਾਂ ਕਿ ਕੱਲ ਵਾਲੀ ਮੀਟਿੰਗ ਦੀ ਜਿਹੜੀ ਉਹਨਾਂ ਦੀ ਮਿੱਠੀ ਗੋਲੀ ਆ ਉਹ ਮੈਨੂੰ ਨਹੀਂ ਲੱਗਦਾ ਕਿ ਕੋਈ ਸਰਕਾਰ ਨਾਲ ਜੋਗ ਆ ਕੋਈ ਕਿਸਾਨਾਂ ਲਈ ਫਾਇਦੇ ਦੀ ਭਲੇ ਦੀ ਗੱਲ ਆ ਤੇ ਆਪਣੇ ਕਿਸਾਨ ਲੀਡਰਾਂ ਨੂੰ ਪਤਾ ਉਹਨਾਂ ਨੇ ਵੀ ਜਿਵੇਂ ਰਾਤ ਸਾਰੀ ਉਹ ਪ੍ਰੈਸ ਕਾਨਫਰੈਂਸ ਹੋਈ ਆ ਉਹਦੇ ਚ ਸਾਰੀ ਗੱਲ ਦੱਸੀ ਆ ਕਿ ਉਹਨਾਂ ਨੂੰ ਮੀਟਿੰਗ ਜੇ ਨਹੀਂ ਮਨਜ਼ੂਰ ਕਿਉਂਕਿ ਇੱਕ ਡਿਮਾਂਡ ਤੇ ਹੀ ਗੱਲ ਆ ਵਾਚੀ ਇਹ ਬਾਕੀ ਨੌ ਡਿਮਾਂਡਾਂ ਪਈਆਂ ਹਜੇ ਤੇ ਉਹ ਸਾਰੀਆਂ ਜਿੰਨਾ ਟਾਈਮ ਨਹੀਂ ਪੂਰੀਆਂ ਹੁੰਦੀਆਂ ਦੋ ਦਿਨਾਂ ਅੰਚ ਤਾਂ ਠੀਕ ਆ ਨਹੀਂ ਤਾਂ ਫਿਰ 21 ਤਰੀਕ ਪਰਸੋਂ ਦੀ ਤਾਂ ਉਹਦੇ ਚ ਜੋ ਵੀ ਕਿਸਾਨ ਲੀਡਰ ਕਹਿਣਗੇ ਜਿਵੇਂ ਵੀ ਕਹਿਣਗੇ ਉਹਨਾਂ ਦੀ ਅਗਵਾਈ ਚ ਅੱਗੇ ਵਧਾਂਗੇ ਅਸੀਂ ਜੋ ਜਥੇਬੰਦੀਆਂ ਦੀ ਮੀਟਿੰਗ ਹੋ ਗਈ ਵਰਕਰਾਂ ਨਾਲ ਉਹਦੇ ਨਾਲ ਹੀ ਸਹਿਮਤ ਹੋਣਾ ਜੇ ਤਾਂ ਗੱਲਬਾਤ ਬੰਦੀ ਆ ਤਾਂ ਠੀਕ ਆ ਜੇ ਨਾ ਬਣੀ ਜੋ ਜਥੇਬੰਦੀਆਂ ਵਰਕਰਾਂ ਨੂੰ ਐਲਾਨ ਕਰ ਲਈਆਂ ਆਦਿਆਂ ਨੂੰ ਜੋ 21 ਤਰੀਕ ਦਾ ਉਹਵੇਂ ਤਾਂ ਵਰਕਰਾਂ ਦਾ ਹੈ ਹਾਂਜੀ ਇਹ ਜਥੇਬੰਦੀਆਂ ਉਹ ਜਥੇਬੰਦੀਆਂ ਵੀ ਇਹ ਆਪਦੇ ਵਰਕਰਾਂ ਨੂੰ ਹਰੇਕ ਗੱਲ ਦੱਸਦੀਆਂ ਉਹ ਆਪਦੇ ਸਾਥੀਆਂ ਨਾਲ ਗੱਲਬਾਤ ਕਰਨਗੇ ਵੀ ਆਪਾਂ ਨੂੰ ਆ ਰੱਖਿਆ ਮੀਟਿੰਗ ਦੇ ਵਿੱਚ ਜੋ ਹਾਂ ਕਰਨਗੇ ਹਾਂ ਹੋਣੀ ਤੇ ਨਹੀਂ ਨਹੀਂ ਹੋਣੀ ਜੀ ਗੁਰਜੀਤ ਸਿੰਘ ਪਿੰਡ ਕਾਲੀਆ ਵਾਲਾ ਮੁਗਾ ਜਲਾ ਇਹ ਬਾਈ ਜੀ ਅਸੀਂ ਨਾ ਚੰਡੀਗੜ੍ਹ ਆਪਣੇ ਗਏ ਸੀ ਦਿੱਲੀ ਦੇ ਵਿੱਚ ਉਦੋਂ ਵੀ ਮੰਨ ਲਓ ਇਹ ਮੀਟਿੰਗ ਤੇ ਮੀਟਿੰਗ ਮੀਟਿੰਗ ਤੇ ਮੀਟਿੰਗ ਕਰੀ ਗਏ ਆ ਇਹਦਾ ਕੋਈ ਸਿੱਟਾ ਨਿਕਲਿਆ ਨਹੀਂ ਉੱਥੇ ਚੰਗਾ ਸਿੱਟਾ ਨਿਕਲਿਆ ਨਹੀਂਗਾ ਇਹ ਹੁਣ ਸਾਡੇ ਅਗੂਆਂ ਨੂੰ ਸਾਡੇ ਹੁਣ ਵੀ ਇਹ ਇਰਾਦਾ ਵੀ ਅਸੀਂ ਮੀਟਿੰਗਾਂ ਕਰੀ ਜਾਂਦੇ ਆ ਟਰੈਕਟਰ ਤੁਰ ਜਾਣਗੇ ਇਹ ਸਾਰਾ ਕੁਝ ਇੱਥੇ ਰਹੂਗਾ ਜਿਵੇਂ ਸਾਡੇ ਆਗੂ ਕਹਿਣਗੇ ਅਸੀਂ ਉਵੇਂ ਕਰਾਂਗੇ ਸਾਨੂੰ 21 ਤੀਰ ਦਾ ਲਾਨ ਹੋਇਆ ਵਿਆ 21 ਤਰੀਕ 11 11 ਵਜੇ ਤੋਂ ਅਸੀਂ ਜ਼ਰੂਰ ਪਹੁੰਚਾਂਗੇ ਦਿੱਲੀ ਮਰਜੀਤ ਸਿੰਘ ਜੀ ਮੋਗਾ ਜ਼ਿਲ੍ਹਾ ਦੇਖੋ ਜੀ ਇਹ ਤਾਂ ਸਰਕਾਰਾਂ ਦੀ ਆਪਦੀ ਨੀਤੀ ਹੁੰਦੀ ਹੈ ਵੀ ਉਹਨਾਂ ਨੂੰ ਹੁੰਦਾ ਵੀ ਥੋੜਾ ਬੋਧਾ ਉਲਝਾਲੇ ਵਿੱਚੋਂ ਲੋਕ ਥੱਕ ਹਾਰ ਜਾਣਗੇ ਮੁੜ ਜਾਣਗੇ ਹਨ ਪਰ ਨਹੀਂ ਸਾਡੇ ਤਾਂ ਮਗਰ ਵੀ ਤਿਆਰ ਬੈਠੇ ਆ ਫੋਨ ਆਈ ਜਾਂਦੇ ਆ ਉਹ ਕਹਿੰਦੇ ਉਹਨਾਂ ਰੋਕਿਆ ਹੋਇਆ ਵੀ ਅਜੇ ਕੋਈ ਨਹੀਂ ਦੱਸਾਂਗੇ ਤੁਹਾਨੂੰ ਤੇ ਜਦੋਂ ਆਪਾਂ ਤੋੜਨਾ ਹੋਇਆ ਉਦੋਂ ਸਾਰਿਆਂ ਨੂੰ ਦੱਸ ਕੇ ਤੋੜਾਂਗੇ ਤੇ ਫੇਰ ਹੀ ਅੱਗੇ ਚੱਲਾਂਗੇ ਆਪਾਂ ਬਾਕੀ ਸਾਡਾ ਵਰਕਰ ਆ ਰਹੂਗਾ ਜਿਹੜਾ ਅੱਗੇ ਜਾਣਾ ਤਾਂ ਜੇ ਅਸੀਂ ਪਿੱਛੇ ਨਹੀਂ ਨਾ ਲੈ ਰਹੇ ਦਿੱਲੀ ਕੂਜ ਦਾ ਤਾਂ ਸਾਡਾ ਨਾਰਾ ਹੀ ਆ ਕੋਈ ਇੱਕ ਰੱਖਣ ਵਰਕਰ ਆ ਬਾਕੀ ਭਗਵਾਨਤਮਾਨ ਦੀ ਗੱਲ ਹੈ ਇਹ ਤਾਂ ਦੀਂਦੇ ਹੀ ਹੁੰਦਾ ਸਰਕਾਰਾਂ ਰਲ ਗਈਆਂ ਹੁੰਦੀਆਂ ਸਰਕਾਰਾਂ ਰਲੇ ਵੇਲੇ ਬਿਨਾ ਚੱਲਦੀਆਂ ਨਹੀਂ ਹੁੰਦੀਆਂ ਇਹਦਾ ਪਿੰਡ ਦਾ ਸਰਪੰਚ ਵੀ ਦੂਜੀ ਪਾਰਟੀ ਦਾ ਬਣ ਜੇ ਉਹਨੂੰ ਵੀ ਉਹਨਾਂ ਪਾਰਟੀਆਂ ਨਾਲ ਰਲਣਾ ਪੈਂਦਾ ਜਿਹਦੀ ਸਰਕਾਰ ਹੋਵੇ ਆਜ਼ਾਦ ਜਿੱਤੇ ਹੋਏ ਸਰਪੰਚ ਵੀ ਵਿੱਚ ਉਸੇ ਸਾਹਬਤੀ ਨਾਲ ਚੱਲਣਗੇ ਤਾਂ ਕੁਝ ਮਿਲਦਾ ਨਹੀਂ ਮਿਲਦਾ ਨਹੀਂ ਹਨ ਇਹਨਾਂ ਦਾ ਤਾਂ ਨਾਲ ਹੀ ਇਹਨਾਂ ਦਾ ਹੁੰਦਾ ਯੋਗਦਾਨ ਬਾਕੀ ਭਗਵਾਨ ਜਮਾਨ ਕੋਈ ਐਡਾ ਵੀ ਹੈ ਨਹੀਂ ਚੰਗਾ ਜਾਨੀ ਜੇ ਕਹਿ ਦਈਏ ਵੀ ਬੜੀ ਵਧੀਆ ਸਰਕਾਰ ਆ ਗਈ ਮੇਰਾ ਨਾਮ ਸੋਹਣ ਸਿੰਘ ਹੈ ਅਸੀਂ ਸਾਡਾ ਜ਼ਿਲ੍ਹਾ ਲੁਧਿਆਣਾ ਪਿੰਡ ਕੋਟ ਕੰਗੂਰਾ ਤੋਂ ਆਏ ਹਾਂ ਦੇਖੋ ਜਿਵੇਂ ਸਾਨੂੰ ਸਾਡੇ ਪ੍ਰਧਾਨ ਡੱਲੇ ਵਾਲਾ ਸਾਹਿਬ ਕਹਣਗੇ ਅਸੀਂ ਉਸੇ ਤਰ੍ਹਾਂ ਕਰਾਂਗੇ ਜੇ 21 ਤਰੀਕ ਨੂੰ ਸਾਡਾ ਮਸਲਾ ਹੱਲ ਕਰਦੇ ਤੋਂ ਪਹਿਲਾਂ ਪਹਿਲਾਂ ਠੀਕ ਹੈ ਐਮਐਸਪੀ ਸਾਨੂੰ ਦਿੰਦੇ ਸਾਡੀਆਂ ਫਸਲਾਂ ਤੇ ਤਾਂ ਠੀਕ ਹੈ ਜੇ ਨਾ ਐਮਐਸਪੀ ਦਿੱਤੀ ਅਸੀਂ 21 ਤਰੀਕ ਨੂੰ 11 ਵਜੇ ਤੋਂ ਦਿੱਲੀ ਕੂਚ ਕਰਾਂਗੇ ਜਿਵੇਂ ਡੱਲੇ ਵਾਲੇ ਸਾਹਿਬ ਕਹਿੰਦੇ ਅਸੀਂ ਉਹਨਾਂ ਦੇ ਓਕਣੇ ਕਰਾਂਗੇ ਕੋਈ ਡਰ ਨਹੀਂ ਤੁਹਾਨੂੰ ਨਹੀਂ ਡਰ ਦਾ ਕਹਾਤਾ ਦੇਖੋ ਸਾਨੂੰ ਡਰ ਕਹਾਤਾ ਦੇਖੋ ਡਰ ਸਾਨੂੰ ਕੋਈ ਨਹੀਂ ਸਾਨੂੰ ਰਾਸ਼ਨ ਪਾਣੀ ਪੂਰਾ ਮਿਲਦਾ ਜੀ ਕੋਈ ਭੁੱਖਾ ਨਹੀਂ ਕੋਈ ਬੰਦਾ ਇੱਥੇ ਸਿਆ ਨਹੀਂ ਸਾਡੇ ਕੋਲ ਤਾਂ ਵਾਧੂ ਰਾਸ਼ਨ ਪਿਆ ਲੋਕ ਖਾ ਖਾ ਜਾਂਦੇ 6-6 ਮਹੀਨੇ ਸਾਡੇ ਕੋਲ ਪਿਆ ਜੀ ਟਰਾਲੀਆਂ ਦੇ ਵਿੱਚ ਪਰ ਜੇ ਤੁਹਾਨੂੰ ਕੀ ਮੰਨਦੇ ਹੋ ਵੀ 5-5 ਘੰਟੇ ਮੀਟਿੰਗ ਚੱਲਦੀ ਆ ਪਰ ਅਜੇ ਤੱਕ ਗੱਲ ਕਿਨਾਰੇ ਨਹੀਂ ਲੱਗ ਪਈ ਇਹ ਜਾਣ ਕੇ ਕੇਂਦਰ ਸਾਨੂੰ ਖਰਾਬ ਕਰਦਾ ਜੀ ਇਹਨਾਂ ਦੀ ਜੀ ਸ਼ਾਹੀਸ਼ੀ ਦੇ ਨਾਂ ਸ਼ਾਹੀਸ਼ੀ ਕਰਦੇ ਨੇ ਸਾਡੇ ਨਾਲ ਵੀ ਇਹਨਾਂ ਨੂੰ ਲਮਕਾਈਏ ਇਥੋਂ ਹੈਰਾਨ ਕਰਕੇ ਮੋੜਦੀ ਇਹਨਾਂ ਨੂੰ ਇਹ ਵੇਖੋ ਜੀ ਸਰਕਾਰ ਵਾਰ-ਵਾਰ ਆਪਣਾ ਮੀਟਿੰਗਾਂ ਕਰ ਰਹੀ ਆ ਇਹ ਸਾਨੂੰ ਕੋਨਾ ਕੋ ਦੇ ਦੇ ਗਾੜੀ ਵੀ ਸਾਡੇ ਜਵਾਨ ਖਲੋਤੇ ਆ ਤੇ ਕਿਸਾਨ ਇਹਨਾਂ ਨੂੰ ਲੜਾਉਣ ਚਾਹੁੰਦੀ ਆ ਅਸੀਂ ਉਹ ਚੀਜ਼ ਤੇ ਨਹੀਂ ਆ ਰਹੇ ਕਿ ਜੇ ਮਰਾਂਗੇ ਅਸੀਂ ਤੇ ਮਰਨਗੇ ਸਾਡੇ ਨੌਜਵਾਨੇ ਮਰਨਗੇ ਇਹ ਉਹਨਾਂ ਦੀ ਚਾਲ ਤੇ ਬੈਠੇ ਆ ਥੋੜਾ ਜਿਹਾ ਲਮਾਂ ਜਲਮਕਾਰ ਰਹੇ ਆ ਅਸੀਂ ਕਹਿੰਦੇ ਆ ਸਾਡੀਆਂ ਹੱਕੀਆਂ ਮੰਗੀਆਂ ਮੰਗੀਆਂ ਹੀ ਮੰਨਾਵਾ ਜੇ ਉਦੋਂ ਸਾਡਾ ਉਹ ਕਿਸਾਨ ਥੋੜਾ ਨਾਮ ਕਰਦੇ ਤੇ ਉਦੋਂ ਹੀ ਸਭ ਕੋ ਮਨਾ ਕੇ ਜਾਣਾ ਹੈ ਤੇ ਇਹ ਸਾਡੀਆਂ ਵੇਖੋ ਕਿਸਾਨੀ ਆ ਸਾਰੇ ਆਰਵਾੜ ਦੇ ਵਿੱਚ ਆ ਕਿ ਕਿਸਾਨੀ ਦੇ ਮੁੱਦੇ ਨੇ ਸਾਰਿਆਂ ਦਾ ਵਾ ਇਹ ਕਰਕੇ ਮੋਰਚਾ ਜਿਹੜਾ ਵਾ ਉਹ ਚਾਹੁੰਦੇ ਆ ਵੀ ਆਪਸ ਲੜ ਕੇ ਤੇ ਫੇਰ ਹੋ ਜੇ ਅਸੀਂ ਇਹਨੇ ਵੀ ਨਹੀਂ ਫੇਲ ਨਹੀਂ ਕਰਨਾ ਚਾਹੁੰਦੇ ਨੌਜਵਾਨਾਂ ਨੇ ਬਥੇਰਾ ਢੱਕਿਆ ਆਗੂ ਨੇ ਆਗੂ ਸਾਡੇ ਸਿਆਣੇ ਗਾੜੀ ਲੱਗੇ ਆ ਇਹ ਕਰਕੇ ਅਸੀਂ ਕਹਿੰਦੇ ਆ ਕਿ ਗਵਰਨਮੈਂਟ ਨੇ ਸੋਚ ਲੈਣਾ ਚਾਹੀਦਾ ਵਾ ਲੋਕਾਂ ਦੇ ਵੋਟਾਂ ਨੇ ਬਣਦੇ ਆ ਤੇ ਸਭ ਕੁਝ ਇਹਨਾਂ ਨੇ ਵੇਚਤਾ ਵਾ ਕੋਲੇ ਦੀਆਂ ਖਾਨਾ ਵੇਚੀ ਜਾਂਦਾ ਵਾ ਸਭ ਕੁਝ ਵੇਚੀ ਤੁਰੇ ਜਾਂਦਾ ਵਾ ਹੁਣ ਇਹਨੂੰ ਇਹ ਹੀ ਪਿਆਰੀ ਜ਼ਮੀਨ ਇਹ ਵੀ ਵੱਡੇ ਘਰਾਣਿਆਂ ਦੇ ਹੱਥ ਦੇਣ ਨੂੰ ਤਿਆਰੀਆਂ ਪਰ ਇਹ ਲੋਕ ਮਰ ਜਾਣਗੇ ਮਾਰ ਕੇ ਲੀਲੇ ਤੇ ਵੱਖਰੀ ਗੱਲ ਆ ਉਹ ਤਰ੍ਹਾਂ ਇਹ ਪੈਰ ਪਾਸਾ ਦਾ ਨਾ ਪੈਣ ਦੇਣਾ ਇਹ ਮੋਟੇ ਸਮਝਣਾ ਚਾਹੀਦਾ ਵਾ ਕਿਸਾਨਾਂ ਦੇ ਫਸਲਾਂ ਤੇ ਫਸਲਾਂ ਰੇਟ ਦੇਵੇ ਤੇ ਸਾਡੇ ਸਾਨੂੰ ਹੱਕ ਦੇਵੇ ਤਾਂ ਹੀ ਚਲ ਜਾਨੇ ਅਸੀਂ ਕਰਨਾ ਤੇ ਲੈ ਕੇ ਜਾਣਾ ਵਾ ਉਮਰਾ ਸਾਡੀਆਂ ਡਾਈਆਂ ਸਾਨੂੰ ਗਾੜੀ ਲਾਉਣ ਗਈ ਤਿਆਰ ਆ ਇਹ ਕਰਕੇ ਆਨੇ ਆ ਵੀ ਸਮਝਾਣਾ ਤੇ ਤੁਸੀਂ ਵੀ ਉਹਨਾਂ ਨੂੰ ਸਮਝਾਓ ਵੀ ਜਦੋਂ ਕਿਸਾਨ ਰਾਹ ਰੋਕਦੇ ਆ ਇਹਨਾਂ ਦੇ ਪਰਚੇ ਆ ਖੱਟਰ ਤੇ ਪਰਚਾ ਕਿਉਂ ਨਹੀਂ ਹੋ ਰਿਹਾ ਰਾਹ ਕਿੰਨੇ ਰੋਕਿਆ ਉਹਨੂੰ ਪੁੱਛ ਕਾਤੇ ਰੋਕਿਆ ਵਾ ਹੱਕ ਲੈਣ ਲਈ ਜਾ ਰਹੇ ਆ ਕੋਈ ਦੱਸੋ ਕੀ ਆ ਖਾਲੀ ਹੱਥੀਆਂ ਫੌਜ ਲਾ ਕੇ ਤੀ ਆ ਗਾੜੇ ਵਾਸਤੇ ਕੀ ਆ ਨਾ ਕੋਈ ਲੜਾਈ ਆ ਉਹ ਚੀਨ ਦੇ ਬਾਡਰਾਂ ਤੇ ਸਾਡੇ ਸਿੱਖ ਨੌਜਵਾਨ ਗਾੜੀ ਉਦੋਂ ਸਾਨੂੰ ਗਾੜੀ ਅੱਜ ਸਾਡੇ ਤੇ ਫੇਰ ਫੌਜ ਲਾ ਕੇ ਤੇ ਸਾਡੇ ਤੇ ਇਹ ਮਾੜੀ ਗੱਲ ਆ ਸਮਝਣੀ ਚਾਹੀਦੀ ਆ ਠੀਕ ਹੈ ਜੀ ਖਾਲਸਾ ਕਰਮਜੀਤ ਸਿੰਘ ਆ ਜੀ ਜ਼ਿਲ੍ਹਾ ਲੁਧਿਆਣਾ ਪਿੰਡ ਮੇਰਾ ਕੋਟਾਗਾ ਪਹਿਲੀ ਗੱਲ ਤਾਂ ਜੀ ਇੱਕ ਨਾ ਇੱਥੇ ਵੀ ਨੈੱਟ ਦੀ ਬੜੀ ਪ੍ਰੋਬਲਮ ਆ ਨੈੱਟ ਤਾਂ ਬਿਲਕੁਲ ਚੱਲਦਾ ਨਹੀਂ ਸਾਡੇ ਫੋਨ ਦੇਖ ਲਓ ਵੀ ਜੇ ਘਰ ਤੋਂ ਵੀ ਗੱਲ ਫੋਨ ਆਉਂਦਾ ਤਾਂ ਗੱਲ ਬੜੀ ਮੁਸ਼ਕਲ ਨਾ ਹੁੰਦੀ ਆ ਕੱਟ ਹੋ ਜਾਂਦਾ ਤੇ ਮੀਟਿੰਗਾਂ ਚੱਲਦੀਆਂ ਨੇ ਦੇਰ ਰਾਤ ਦੇਰ ਰਾਤ ਮਤ ਮਤ ਬੋਲ ਵੀ ਤੜਕੇ 3-4 ਵਜੇ ਤੱਕ ਤਾਂ ਮੀਟਿੰਗਾਂ ਹੀ ਚੱਲਦੀਆਂ ਨੇ ਉਹਨਾਂ ਦੀ ਜੋ ਵੀ ਗੱਲਬਾਤ ਹੁੰਦੀ ਆ ਸਾਡੇ ਤੱਕ ਬੜੀ ਲੇਟ ਪਹੁੰਚਦੀ ਆ ਸਾਡੇ ਆਗੂਆਂ ਨਾਲ ਜਾਂ ਸਾਡੀ ਹੁਣ ਦਿਨੇ ਗੱਲ ਹੋਊਗੀ ਫੇਰ ਪਤਾ ਲੱਗੂਗਾ ਵੀ ਕੱਲ ਮੀਟਿੰਗ ਦੇ ਵਿੱਚ ਕੀ ਹੋਇਆ ਕੀ ਪ੍ਰਸਤਾਵ ਵੀ ਸਰਕਾਰ ਨੇ ਕੀ ਆਪਣੇ ਸਵਾਲ ਕੀਤੇ ਸਾਡੇ ਆਗੂਆਂ ਨੇ ਉਹਨਾਂ ਦੀ ਵਿਸਤਾਰ ਦੇ ਨਾਲ ਕੀ ਸਵਾਲ ਕੀਤੇ ਵੀ ਕਿਵੇਂ ਰੱਖਿਆ ਤੇ ਜਿਵੇਂ ਹੁਣ ਪਤਾ ਲੱਗਿਆ ਵੀ ਇੱਕ ਤਾਂ ਜਿਹੜੀ ਹੁਣ ਅਗਲੀ ਮੀਟਿੰਗ ਆ ਉਹ 21 ਤਰੀਕ ਨੂੰ ਤੈਅ ਹੋਈ ਆ ਤੇ ਮੁੜ ਕੇ ਜਿਵੇਂ ਹੁਣ ਦਾਲਾਂ ਤੇ ਕਪਾਹਾਂ ਤੇ ਜਾ ਹੋਰ ਜਿੰਨੀਆਂ ਵੀ ਫਸਲਾਂ ਨੇ ਉਹਨਾਂ ਤੇ ਇੱਕ ਇਹ ਕਹਿੰਦੇ ਵੀ ਅਸੀਂ ਸਰਕਾਰੀ ਏਜੰਸੀਆਂ ਪੈਦਾ ਕਰਾਂਗੇ ਸਰਕਾਰ ਕਹਿੰਦੀ ਆ ਵੀ ਉਹ ਥੋੜੀ ਐਮਐਸਪੀ ਤੇ ਇਹਨਾਂ ਨੂੰ ਖਰੀਦਿਆ ਕਰਨਗੇ ਪਰ ਸਾਡੇ ਆਗੂਆਂ ਤੋਂ ਥੋੜਾ ਜਿਹਾ ਪਤਾ ਲੱਗਿਆ ਹਜੇ ਪੂਰੀ ਵਿਸਥਾਰ ਦੇ ਨਾਲ ਗੱਲ ਨਹੀਂ ਹੋਈ ਉਹ ਕਹਿੰਦੇ ਵੀ ਅਸੀਂ ਇਹਦੇ ਟਾਈਮ ਮੰਗਿਆ ਵੀ ਅਸੀਂ ਆਪਣੀ ਸਾਰੇ ਫਾਰਮਾ ਦੇ ਵਿੱਚ ਵਿਚਾਰਾਂਗੇ ਗੱਲ ਵੀ ਆਪਾਂ ਨੂੰ ਸਰਕਾਰ ਇਸ ਤਰ੍ਹਾਂ ਕਹਿ ਰਹੀ ਆ ਵੀ ਆਪਾਂ ਇਹਤੇ ਕੀ ਵਿਚਾਰ ਕਰਕੇ ਜੋ ਅਗਲੀ ਮੀਟਿੰਗ ਉਹਦੇ ਵਿੱਚ ਰਣਨੀਤੀ ਲੈ ਕੇ ਜਾਣਗੇ ਸਾਡੇ ਆਗੂ ਤੇ ਫਿਰ ਜਾ ਕੇ ਗੱਲ ਕਰਨਗੇ ਤੇ ਤੁਹਾਨੂੰ ਵੀ ਲੱਗਦਾ ਵੀ ਉਹਨਾਂ ਦੇ ਨਾਲ ਹੀ ਚੱਲੋਗੇ ਜਾਂ ਤੁਸੀਂ ਕੋਈ ਆਪਣਾ ਸੁਝਾਅ ਦੇਵੋ ਨਹੀਂ ਵੈਸੇ ਸਾਡੀਆਂ ਮੀਟਿੰਗਾਂ ਹੁੰਦੀਆਂ ਨੇ ਆਗੂਆਂ ਦੇ ਨਾਲ ਉਹ ਥੱਲਿਓਂ ਗੱਲ ਲੈ ਕੇ ਜਾਂਦੇ ਨੇ ਸਾਡੇ ਆਗੂ ਬੜੇ ਸੁਲਝੇ ਹੋਏ ਨੇ ਔਰ ਕਿਸਾਨਾਂ ਦੀ ਆਵਾਜ਼ ਉੱਪਰ ਤੱਕ ਲੈ ਕੇ ਜਾਂਦੇ ਨੇ ਜੇ ਥੱਲਿਓਂ ਕੋਈ ਇਹੋ ਜਿਹਾ ਸੁਝਾਅ ਆਊਗਾ ਜਿਵੇਂ ਬਲਾਕ ਦੇ ਵਿੱਚ ਆਗੂ ਨੇ ਜ਼ਿਲ੍ਹਿਆਂ ਦੇ ਵਿੱਚ ਆਗੂ ਨੇ ਔਰ ਬਲਾਕਾਂ ਦੇ ਨਾਲ ਅੱਗੇ ਜੁੜੇ ਸਾਡੇ ਕਿਸਾਨ ਨੇ ਉਹ ਕਿਸਾਨਾਂ ਦੇ ਵਿੱਚ ਉਹ ਗੱਲ ਜਾਂਦੀ ਆ ਵੀ ਜੀ ਇਹਦੇ ਤੇ ਆਪਾਂ ਨੂੰ ਸਹਿਮਤੀ ਕਰਨੀ ਚਾਹੀਦੀ ਆ ਜਾਂ ਨਹੀਂ ਕਰਨੀ ਚਾਹੀਦੀ ਫੇਰ ਹੀ ਸਾਡੇ ਜਿਹੜੇ ਆਗੂ ਨੇ ਉਹ ਅੱਗੇ ਗੱਲ ਲੈ ਕੇ ਜਾਂਦੇ ਆ ਜੀ ਮੇਰਾ ਨਾਮ ਪ੍ਰਿੰਸ ਦੀਪ ਸਿੰਘ ਆ ਵੀਰੇ ਮਹਿਰਨਾ ਕਲਾਂ ਪਿੰਡ ਆ ਜ਼ਿਲ੍ਹਾ ਲੁਧਿਆਣਾ ਸਾਡਾ ਇੱਕੋ ਸਰਕਾਰ ਨਾਲ ਹੁਣ ਹੋਣੀ ਕਰਨੀ ਤਾਂ ਗੱਲਬਾਤ ਹੀ ਹੁੰਦੀ ਆ ਜੀ ਹੁਣ ਜਿਵੇਂ ਜਿਵੇਂ ਗੱਲਬਾਤ ਹੋਈ ਜਾਂਦੀ ਆ ਹਾਂ ਕੁਛ ਨਾ ਕੁਛ ਸਾਡੇ ਕਿਸਾਨ ਆਗੂਆਂ ਨੂੰ ਵੀ ਲੱਗਦਾ ਵੀ ਗੱਲ ਨੇੜ ਲੱਗਦੀ ਆ ਤਾਂ ਹੀ ਕਰਦੇ ਆ ਨਹੀਂ ਤਾਂ ਇੱਥੇ ਆ ਕੇ ਚਾਰ ਮੀਟਿੰਗਾਂ ਹੋ ਗਈਆਂ ਨਹੀਂ ਤਾਂ ਫਿਰ ਨਹੀਂ ਕਰਦੇ ਸੀਗੇ ਉਹਨਾਂ ਨੂੰ ਵੀ ਪਤਾ ਉਹ ਸਾਡੇ ਤੋਂ ਵੱਧ ਸਲਝੇ ਹੋਇਆ ਆਪਾਂ ਇੱਕ ਵੀ ਨੌਜਵਾਨਾਂ ਕਰਕੇ ਸੀ ਭੜਕ ਥੋੜਾ ਜਿਹਾ ਠੀਤੀ ਜਾਂਦੇ ਆ ਸਾਡਾ ਵਿਵਹਾਰ ਉਹਦਾਂ ਦਾਗਾ ਪਰ ਉਹ ਸਾਡੇ ਆਗੂ ਸਲਝੇ ਹੋਏ ਨੇ ਉਹ ਵੀ ਗੱਲਬਾਤ ਤਾਂ ਹੀ ਕਰਦੇ ਆ ਜੇ ਉਹਨਾਂ ਨੂੰ ਕੁਝ ਲੱਗਦਾ ਵੀ ਸੇਟਾ ਨਿਕਲੂਗਾ ਬੇਫਾਲਤੂ ਦੀ ਤਾਂ ਉਹ ਵੀ ਨਹੀਂ ਕਰਦੇ ਹੈਗੇ ਤਾਂ ਕਰਕੇ ਉਮੀਦ ਆ ਉਮੀਦ ਸਿਰ ਤੇ ਬੈਠੇ ਆ ਜਿੱਦਣੇ ਸਾਨੂੰ ਕਹਿ ਦੇਣਗੇ ਇਜਾਜ਼ਤ ਦੇ ਦੇਣਗੇ ਵੀ ਭਾਈ ਨਹੀਂ ਮੰਨਦੇ ਉਹਦਣੇ ਤਾਂ ਆਖਰ ਨੂੰ ਤਾਂ ਕੁਝ ਕਰਨਾ ਹੀ ਆ ਉਸ ਤੋਂ ਪਹਿਲਾਂ ਇਹ ਆ ਵੀ ਹਾਂ ਜੇ ਗੱਲਬਾਤ ਨਾਲ ਮਸਲਾ ਹੱਲ ਹੁੰਦਾ ਤਾਂ ਬੜਾ ਵਧੀਆ ਕਿਸਾਨ ਕਿਹੜਾ ਬੇਲਾਗਾ ਉਹਨੂੰ ਵੀ 100 ਕੰਮ ਆ ਅਸੀਂ ਵੀ ਆਪਣਾ ਕੰਮ ਕਰ ਕਰਨਾਗਾ ਜਾ ਕੇ ਪਰ ਹਾਂ ਆ ਨਹੀਂ ਹੈਗਾ ਵੀ ਮੁੜ ਜਾਗੇ ਹੋਂ ਦੀ ਲੜਾਈ ਆ ਸਾਡੀ ਜਿੰਨਾ ਟਾਈਮ ਆਪਣੀਆਂ ਮੰਗਾਂ ਮਨਾ ਕੇ ਨਹੀਂ ਜਾਂਦੇ ਉਹਨਾ ਟਾਈਮ ਅਸੀਂ ਵਾਪਸ ਨਹੀਂ ਜਾਵਾਂਗੇ